ਦੇ ਦਰ ਤੇ ਆਏ ਹੋ। ਮੈਂ ਕਥਾਵਾਚਕ ਦੇ ਤੌਰ ਤੇ ਨਹੀਂ, ਮੈਂ ਅਰਦਾਸ ਕਰਕੇ ਬੇਨਤੀ ਕਰਕੇ ਤੁਹਾਡੇ ਚਰਨਾਂ 'ਚ ਗੱਲ ਕਰਦਾ ਹਾਂ। ਜਿਸ ਦਰ ਤੇ ਤੁਸੀਂ ਨਤਮਸਤਕ ਹੋਣ ਆਏ ਹੋ, ਇਹ ਬਾਬਾ ਬੁੱਢਾ ਸਾਹਿਬ, ਇਹ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਘਰ ਦੇ ਗ੍ਰੰਥੀ ਨੇ। ਜਿਨ੍ਹਾਂ ਪਿੰਡਾਂ 'ਚੋਂ ਤੁਸੀਂ ਉੱਠ ਕੇ ਆਏ ਜੇ, ਤੁਸੀਂ ਇਹ ਆਪਣੇ ਦਿਲ ਤੇ ਹੱਥ ਰੱਖ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਇਹ ਗੱਲ ਚੇਤੇ ਨਾਲ ਯਾਦ ਕਰ ਲਿਓ ਕਿ ਤੁਸੀਂ ਗ੍ਰੰਥੀ ਸਿੰਘਾਂ ਦਾ ਮਾਣ ਬਾਬਾ ਬੁੱਢਾ ਸਾਹਿਬ ਵਾਂਗੂ ਕਰਦੇ ਹੋ। ਇੱਥੇ ਪ੍ਰਧਾਨ ਵੀ ਬੈਠੇ ਹੋਣਗੇ ਗੁਰਦੁਆਰਿਆਂ ਦੇ, ਇੱਥੇ ਕਮੇਟੀਆਂ ਬੈਠੀਆਂ ਹੋਣਗੀਆਂ, ਇੱਥੇ ਸੰਗਤ ਬੈਠੀ ਹੋਏਗੀ। ਅੱਜ ਪਾਦਰੀ ਨੇ ਜਿਹੜੇ ਈਸਾਈ ਧਰਮ ਦੇ ਵਿੱਚ, ਉਹਨਾਂ ਦੇ ਬੱਚੇ ਫ੍ਰੀ ਪੜ੍ਹਦੇ ਨੇ। ਅੱਜ ਪਾਦਰੀ ਨੇ, ਉਹਨਾਂ ਨੂੰ ਗੱਡੀਆਂ ਮਿਲੀਆਂ ਨੇ, ਉਹਨਾਂ ਨੂੰ ਡਰਾਈਵਰ ਮਿਲੇ ਨੇ। ਗੁਰੂ ਨਾਨਕ ਦੇ ਘਰ ਵਰਗਾ ਘਰ ਦੁਨੀਆ ਤੇ ਨਹੀਂ। ਪਰ ਸੱਚ ਜਾਣਿਓ, ਜਿਹੜੀਆਂ ਕਮੀਆਂ ਐ ਸਾਨੂੰ ਛੱਡਣੀਆਂ ਤੇ ਕੱਢਣੀਆਂ ਪੈਣਗੀਆਂ। ਜਿਸ ਗ੍ਰੰਥੀ ਦੀ ਅੱਜ ਅੱਜ ਬਾਬਾ ਬੁੱਢਾ ਸਾਹਿਬ ਦੀ ਮੈਂ ਗੋਦ 'ਚ ਬਹਿ ਕੇ ਅੱਜ ਉਹਦੇ ਸਿੱਖਾਂ ਨੂੰ, ਉਹਦੇ ਵਾਰਸਾਂ ਦੇ ਬੇਨਤੀ ਕਰਨ ਲੱਗਾ ਤੁਹਾਨੂੰ ਕਿ ਜਿਸ ਗ੍ਰੰਥੀ ਦੇ ਮਾਨ ਤਾਨ ਲਈ ਤੁਸੀਂ ਇੱਥੇ ਆਣ ਕੇ ਟਰਾਲੀਆਂ ਤਿਆਰ ਕੇ ਸਾਰਾ ਮਾਲਵਾ ਢੁਕਦੇ ਜੇ, ਸਾਰਾ ਦੁਆਬਾ ਇੱਥੇ ਆਉਂਦਾ ਹੈ, ਸਾਰਾ ਮਾਝਾ ਇੱਥੇ ਆਉਂਦਾ ਹੈ, ਤੇ ਜਿਸ ਪਿੰਡ 'ਚੋਂ ਤੁਸੀਂ ਉੱਠ ਕੇ ਆਉਂਦੇ ਆ, ਕੀ ਉਸ ਪਿੰਡ ਦੇ ਗ੍ਰੰਥੀ ਦੇ ਬੱਚਿਆਂ ਦੀ ਫੀਸ ਪੂਰੀ ਹੁੰਦੀ ਹੈ? ਅੱਠ ਹਜ਼ਾਰ ਰੁਪਈਆ ਦੇ ਕੇ, ਅੱਠ ਹਜ਼ਾਰ ਰੁਪਈਆ ਦੇ ਕੇ ਤੁਸੀਂ ਕਹਿੰਦੇ ਜੇ ਗਜਾ ਕਰਕੇ ਤੂੰ ਦੁੱਧ ਵੇਚ ਸਕਦਾ ਹੈ, ਗਜਾ ਕਰਕੇ ਤੂੰ ਆਪਣਾ ਕਾਰੋਬਾਰ ਚਲਾ ਸਕਦਾ ਹੈ, ਤੂੰ ਆਪਣੀਆਂ ਰੋਟੀਆਂ ਜਿਹੜੀਆਂ ਨੇ ਉਹ ਸੁਕਾ ਕੇ ਤੂੰ ਵੇਚ ਸਕਦਾ ਹੈ, ਤੇ ਅੱਠ ਹਜ਼ਾਰ ਦੇ ਕੇ ਕਹਿੰਦੇ ਜੇ ਤੂੰ ਆਪਣੇ ਬੱਚਿਆਂ ਨੂੰ ਪੜ੍ਹਾ। ਉਹ ਆਪਣੀਆਂ ਜੇ ਉਹਦੀਆਂ ਧੀਆਂ ਹੋਈਆਂ, ਉਹਦੇ ਬੱਚੇ ਹੋਏ, ਤੇ ਉਹਨਾਂ ਦੇ ਬੱਚਿਆਂ ਦੀਆਂ ਅੱਜ ਫੀਸਾਂ ਨਹੀਂ ਪੂਰੀਆਂ ਹੋ ਰਹੀਆਂ ਉਹਨਾਂ ਬੱਚਿਆਂ ਦਾ। ਤੇ ਘਰ ਦੇ ਵਿੱਚ ਸਾਡੇ ਕੋਲ ਮੋਬਾਈਲ ਚਾਰ, ਇੱਕ ਮੋਬਾਈਲ ਦੇ ਵਿੱਚ ਸਾਡੇ ਹੁਣ ਅਡਵਾਨੀ ਅਡਾਨੀਆਂ ਨੇ ਆਪਣੇ ਮੁੰਡੇ ਦਾ ਵਿਆਹ ਕੀਤਾ, ਵਿਆਹ ਕਰਦਿਆਂ ਸਾਰ ਹੀ ਉਹਨੇ ਦੋਵਾਂ ਕੁ ਹਫ਼ਤਿਆਂ ਦੇ ਵਿੱਚ ਉਹ ਪੈਸੇ ਸਾਰੇ ਪੂਰੇ ਕਰ ਲਏ। ਜਿਹੜਾ ਅੱਠ ਸੌ ਦਾ ਰੀਚਾਰਜ ਸੀ ਉਹਨੇ ਗਿਆਰਾਂ ਸੌ ਦਾ ਕਰ ਲਿਆ। ਉਹਨੇ ਤਾਂ ਪੈਸੇ ਪੂਰੇ ਕਰ ਲਏ, ਅਸੀਂ ਗਿਆਰਾਂ ਸੌ ਦਾ ਵੀ ਕਰਾਉਣਾ ਸ਼ੁਰੂ ਕਰਤਾ। ਅਸੀਂ ਕਿਹਾ ਬਾਰਾਂ ਸੌ ਦਾ ਹੋ ਜਾਏ। ਤਿੰਨ ਰੀਚਾਰਜ ਹੁੰਦੇ, ਤਿੰਨ ਤਿੰਨ ਹਜ਼ਾਰ ਰੁਪਏ ਅਸੀਂ ਮੋਬਾਈਲਾਂ ਤੇ ਲਾਉਣੇ ਆ। ਕਿਸੇ ਇੱਕ ਪਰਿਵਾਰ ਨੇ ਕਦੇ ਇਹ ਨਹੀਂ ਸੋਚਿਆ ਕਿ ਅਸੀਂ ਸਰਦੇ ਪੁੱਜਦੇ ਹਾਂ, ਸਾਡੀ ਅੱਠ ਕਿੱਲੇ ਜ਼ਮੀਨ ਹੈ, ਸਾਡੀ ਦਸ ਕਿੱਲੇ ਜ਼ਮੀਨ ਹੈ, ਸਾਡੇ ਦੋ ਪੁੱਤ ਬਾਹਰ ਗਏ ਨੇ, ਸਾਡਾ ਕਾਰੋਬਾਰ ਸੋਹਣਾ ਹੈ, ਸਾਡੇ ਮਹੀਨੇ ਦੇ ਵਿੱਚੋਂ ਦਸਵੰਧ ਤਾਂ ਸਿੱਖਾਂ ਨੇ ਕੀ ਕੱਢਣਾ ਹੈ। ਗੁਰੂ ਗੋਬਿੰਦ ਸਿੰਘ ਨੇ ਜਿਹੜਾ ਕਿਹਾ ਨਾ ਬਵੰਜਾ ਹੁਕਮਾਂ ਦੇ ਵਿੱਚ ਸਿੱਖ ਦਸਵੰਧ ਕੱਢੇ, ਦਸਵੰਧ ਕੱਢਣ ਦੀ ਤਾਂ ਗੱਲ ਬੜੀ ਦੂਰ, ਦਸਵਾਂ ਹਿੱਸਾ ਤਾਂ ਬੜੀ ਦੂਰ ਦੀ ਗੱਲ ਹੈ। ਦਸਾਂ ਕਿੱਲਿਆਂ ਵਾਲਾ ਦਸ ਰੁਪਈਏ ਗੁਰਦੁਆਰਾ ਸਾਹਿਬ ਗੋਲਕ ਦੇ ਵਿੱਚ ਗਲੇ ਮੱਥਾ ਟੇਕਦਾ ਹੈ, ਦਸ ਰੁਪਈਏ।
ਤੇ ਕਮੇਟੀਆਂ ਨੇ ਕੰਮ ਕੀ ਸ਼ੁਰੂ ਕੀਤਾ ਕਿ ਚਾਰ ਮੰਜ਼ਲੀ ਭਾਵੇਂ ਬਿਲਡਿੰਗ ਬਣ ਜਾਏ ਤੇ ਪਰ ਗ੍ਰੰਥੀ ਸਿੰਘ ਦੀ ਅੱਠ ਤੋਂ ਨੌ ਹਜ਼ਾਰ ਤਨਖਾਹ ਨਾ ਹੋਵੇ। ਸਿੱਖੋ, ਜੇ ਕੁਝ ਕਰਨਾ ਜੇ ਇਹ ਪਰਿਵਾਰਾਂ ਨੂੰ ਇਹ ਸੋਚਣਾ ਪੈਣਾ। ਇਹ ਜਿਹੜੇ ਬਜ਼ੁਰਗ ਬੁੱਢੇ ਜਿਹੜੇ ਨੇ ਨਾ, ਇਹਨਾਂ ਨੇ ਨਹੀਂ ਗ੍ਰੰਥੀ ਸਿੰਘਾਂ ਦਾ ਕੁਝ ਸੌਰਨ ਦੇਣਾ। ਚੌਧਰੀ ਕਹਿਣਾ ਚਾਹੀਦਾ ਇਹਨਾਂ ਨੂੰ, ਪ੍ਰਧਾਨ ਨਹੀਂ ਕਹਿਣਾ ਚਾਹੀਦਾ। ਅੱਜ ਦੇ ਜਿਹੜੇ ਬਣੇ, ਜਿਹੜੇ ਗ੍ਰੰਥੀ ਸਿੰਘ ਦਾ ਪਰਿਵਾਰ ਨਹੀਂ ਵੇਖ ਸਕਦੇ। ਤੁਹਾਨੂੰ ਉੱਠ ਕੇ ਮੈਂ ਇਹ ਬੇਨਤੀ ਕਰਨ ਲੱਗਾ, ਮੈਂ ਛੇਤੀ ਸਮਾਪਤੀ ਕਰ ਦੇਣੀ ਹੈ। ਜਿੰਨੇ ਬਜ਼ੁਰਗ ਬੈਠੇ ਹੋ, ਜਿੰਨੀਆਂ ਮਾਤਾਵਾਂ ਬੈਠੀਆਂ, ਜਿਨ੍ਹਾਂ ਨੂੰ ਮਹਾਰਾਜ ਨੇ ਦੋ ਟਾਈਮ ਦੀ ਰੋਟੀ ਬਖਸ਼ੀ ਹੈ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਤਿੰਨ ਕੁ ਮੋਬਾਈਲ ਹੈਗੇ ਆ, ਮੈਂ ਉਹਨਾਂ ਨੂੰ ਬੇਨਤੀ ਕਰਨ ਲੱਗਾ, ਤਿੰਨ ਸੌ ਰੁਪਈਆ ਇੱਕ ਮਹੀਨੇ ਦਾ ਪਰਿਵਾਰ ਪ੍ਰਤੀ ਗ੍ਰੰਥੀ ਸਿੰਘ ਨੂੰ ਦਿਓ ਨਾ, ਤੇ ਗ੍ਰੰਥੀ ਸਿੰਘ ਦੀ ਭਾਵੇਂ ਅੱਠ ਹਜ਼ਾਰ ਤਨਖਾਹ ਹੈ ਤੇ ਭਾਵੇਂ ਨੌ ਹਜ਼ਾਰ ਤਨਖਾਹ ਹੈ, ਉਹਦਾ ਤੀਹ ਪੈਂਤੀ ਹਜ਼ਾਰ ਨਾਲ ਉਹਦਾ ਥੋੜਾ ਬਹੁਤਾ ਉਹਦਾ ਗੁਜ਼ਾਰਾ ਹੋ ਸਕਦਾ। ਜੇ ਤੁਹਾਡੀ ਜੇਬ ਵਿੱਚੋਂ ਗ੍ਰੰਥੀ ਸਿੰਘ ਵਾਸਤੇ ਮਹੀਨੇ 'ਚ ਤਿੰਨ ਤਿੰਨ ਸੌ ਰੁਪਈਆ ਕੱਢ ਸਕੋ ਤੁਸੀਂ, ਤੇ ਇੱਕ ਪਰਿਵਾਰ ਨਹੀਂ ਸਾਰਾ ਪਿੰਡ ਇੱਕ ਘਰ ਪ੍ਰਤੀ ਤਿੰਨ ਸੌ ਰੁਪਈਆ ਕਿਤੇ ਗ੍ਰੰਥੀ ਸਿੰਘ ਵਾਸਤੇ ਕੱਢ ਲਓ ਨਾ, ਤੇ ਗ੍ਰੰਥੀ ਸਿੰਘ ਦੇ ਬੱਚੇ ਪੜ੍ਹ ਸਕਦੇ ਆ ਤੇ ਉਹ ਆਪਦੇ ਬੱਚਿਆਂ ਨੂੰ ਸੰਥਿਆ ਕਰਾਉਣ ਦੀ ਸਮਰੱਥਾ ਰੱਖ ਸਕਦਾ ਹੈ। ਉਹ ਕਹਿ ਸਕਦਾ ਹੈ, ਮੈਂ ਆਪਦੇ ਬੱਚੇ ਹੋਰ ਕੁਛ ਨਹੀਂ ਕੰਮ ਕਰਾਉਣਾ, ਮੈਂ ਸੰਥਿਆ ਕਰਾਉਣੀ ਹੈ। ਦਾਸ ਦੀ ਗੁਰਮਤਿ ਵਿਦਿਆਲਾ ਸੰਤ ਬਾਬਾ ਠਾਕਰ ਸਿੰਘ ਗੁਰਮਤਿ ਵਿਦਿਆਲਾ ਕੈਰੋਂ ਦੇ ਵਿੱਚ ਮੇਰੇ ਕੋਲ ਬੱਚੇ ਪੜ੍ਹਦੇ ਐ। ਸੌ ਬੱਚਾ ਸੰਥਿਆ ਕਰਦਾ ਗੁਰਬਾਣੀ ਦੀ, ਧੀਆਂ ਸੰਥਿਆ ਕਰਦੀਆਂ ਨੇ, ਪਰ ਗ੍ਰੰਥੀ ਸਿੰਘ ਆਪਣੇ ਬੱਚਿਆਂ ਨੂੰ ਸੰਥਿਆ ਕਰਾਉਣ ਲਈ ਖੁਸ਼ ਨਹੀਂ। ਕਹਿੰਦੇ ਅਸੀਂ ਆਪਦੇ ਬੱਚੇ ਰੋਲਣੇ ਨਹੀਂ। ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਆਂਦੇ ਅਸੀਂ ਆਪਦੇ ਗ੍ਰੰਥੀ ਬਣਾ ਕੇ ਆਪਦੇ ਬੱਚਿਆਂ ਨੂੰ ਰੋਲਣਾ ਨਹੀਂ, ਅਸੀਂ ਆਪਦੇ ਬੱਚਿਆਂ ਨੂੰ ਪੜ੍ਹਾਉਣਾ ਹੈ, ਤੇ ਜੇ ਕਿਤੇ ਪੜ੍ਹ ਜਾਣਗੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਤੇ ਆਂਦੇ ਸਾਡੇ ਬੱਚੇ ਰੋਟੀ ਜੋਗੇ ਹੋ ਜਾਣਗੇ, ਇਹਨਾਂ ਨੇ ਪ੍ਰਬੰਧਕਾਂ ਨੇ ਸਾਡੇ ਬੱਚੇ ਰੋਲ ਦੇਣੇ ਆ। ਇਹ ਗੱਲਾਂ ਇਹ ਗੱਲਾਂ ਅੱਜ ਦੁਖੀ ਹੋਏ ਗ੍ਰੰਥੀ ਸਿੰਘ ਕਰਦੇ ਆ। ਮੈਂ ਗ੍ਰੰਥੀ ਸਿੰਘ ਉਸ ਬਾਪੂ ਗ੍ਰੰਥੀ ਸਿੰਘਾਂ ਦਾ ਜਿਹੜਾ ਸਰਪ੍ਰਸਤ ਹੈ, ਉਹਨਾਂ ਦਾ ਮੋਢੀ ਹੈ, ਮੈਂ ਉਸ ਬਾਬਾ ਬੁੱਢਾ ਸਾਹਿਬ ਦੀ ਗੋਦ ਦੇ ਵਿੱਚ ਬਹਿ ਕੇ, ਕਿਉਂਕਿ ਇੱਥੇ ਇਤਿਹਾਸ ਸਾਰਿਆਂ ਨੇ ਸੁਣਾ ਕੇ ਜਾਣਾ ਹੈ, ਇੱਥੇ ਤੁਹਾਨੂੰ ਬਾਬਾ ਬੁੱਢਾ ਸਾਹਿਬ ਦੀ ਜੀਵਨੀ ਸਾਰਿਆਂ ਨੇ ਸੁਣਾ ਕੇ ਜਾਣੀ ਹੈ, ਪਰ ਜਿਹੜੀ ਗੋਦ ਬਾਬਾ ਬੁੱਢਾ ਸਾਹਿਬ 'ਚ ਬੈਠੇ ਆ, ਜਿਹੜੀ ਪੋਸਟ ਬਾਬਾ ਬੁੱਢਾ ਸਾਹਿਬ ਦੀ ਹੈ, ਉਸ ਪੋਸਟ ਦੀ ਅੱਜ ਪਿੰਡਾਂ ਦੇ ਵਿੱਚ ਕਦਰ ਨਹੀਂ ਹੋ ਰਹੀ। ਅੱਜ ਬਾਬਾ ਬੁੱਢਾ ਸਾਹਿਬ ਦੇ ਵਾਰਸਾਂ ਦੀ ਕਦਰ ਨਹੀਂ ਹੋ ਰਹੀ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਗੁਰੂ ਰਹਿਮਤ ਕਰੇ, ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰਨ। ਜੇ ਅਸੀਂ ਗੁਰੂ ਸਤ ਸਤਿਗੁਰੂ ਸੱਚੇ ਪਾਤਸ਼ਾਹ ਦਾ ਆਸਰਾ ਤੱਕ ਲਈਏ ਨਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ, ਸਾਡੀ ਬਾਂਹ ਫੜਦੇ ਨੇ, ਸਤਿਗੁਰੂ ਰਹਿਮਤ ਕਰਦੇ ਆ। Always trust in God, always trust in God, ਕਿ ਪ੍ਰਮਾਤਮਾ ਸਤਿਗੁਰੂ ਸੱਚੇ ਪਾਤਸ਼ਾਹ ਜੇ ਅਸੀਂ ਤੇਰੇ ਤੇ ਅਸੀਂ ਤੇਰੇ ਤੇ ਵਿਸ਼ਵਾਸ ਰੱਖ ਸਕੀਏ, ਅਸੀਂ ਤੇਰੇ ਤੇ ਭਰੋਸਾ ਕਰ ਸਕੀਏ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ। God will never leave you. ਸਤਿਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਤੂੰ ਸਾਡੀ ਬਾਂਹ ਕਦੇ ਨਹੀਂ ਛੱਡੇਗਾ। ਸਾਨੂੰ ਇੰਨਾ ਕੁ ਭਰੋਸਾ ਗੁਰੂ ਤੇ ਹੋਣਾ ਚਾਹੀਦਾ। ਸਮਾਂ ਜਿਹੜਾ ਇਜਾਜ਼ਤ ਨਹੀਂ ਦਿੰਦਾ। ਗੁਰੂ ਸਾਹਿਬ ਕਿਰਪਾ ਕਰੇ।
ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰਨ, ਗੁਰੂ ਰਹਿਮਤ ਕਰੇ, ਅਸੀਂ ਜਿਹੜਾ ਇਸ ਬਾਪੂ ਦੀ ਗੋਦ ਦੀ ਕਦਰ ਕਰ ਸਕੀਏ, ਇਸ ਬਾਪੂ ਦੇ ਬਾਬਾ ਬੁੱਢਾ ਸਾਹਿਬ ਦੀ ਇਸ ਪਦਵੀ ਦੀ ਕਦਰ ਕਰ ਸਕੀਏ। ਤੇ ਸਾਡਾ ਮੇਲਿਆਂ ਤੇ ਆਇਆ, ਸਾਡਾ ਇਸ ਅਸਥਾਨ ਤੇ ਆਇਆ ਸਫਲਾ ਹੈ। ਇਸੇ ਸਥਾਨ ਤੇ ਤਰਕ ਕਰਨ ਵਾਲਾ ਪਰਿਵਾਰ ਸੀ, ਉਹ ਪਰਿਵਾਰ ਕਿਤੇ ਨਾਸਤਕਾਂ ਦੀ ਸੰਗਤ ਕਰ ਬੈਠਾ। ਕੁਰਕਸ਼ੇਤਰ ਦੀ ਭੈਣ, ਕੁਰਕਸ਼ੇਤਰ ਦੀ, ਉਹ ਆਂਦੀ ਮੈਂ ਅਰਦਾਸ ਨਹੀਂ ਕਰਨੀ ਇੱਥੇ ਬਾਬਾ ਬੁੱਢਾ ਸਾਹਿਬ ਆਣ ਕੇ ਪੁੱਤਰ ਦੀ, ਮੈਨੂੰ ਪੁੱਤਰ ਮਿਲੇਗਾ। ਅਰਦਾਸ ਕੀਤਿਆਂ ਨਹੀਂ ਪੁੱਤ ਮਿਲਦੇ। ਮਾਫੀ ਚਾਹਣਾ, ਧੀਆਂ ਮਾੜੀਆਂ ਨਹੀਂ। ਤਿੰਨ ਧੀਆਂ ਹੋਈਆਂ, ਤਿੰਨਾਂ ਧੀਆਂ ਤੋਂ ਬਾਅਦ ਬਾਅਦ ਦੇ ਵਿੱਚ ਟੈਨਸ਼ਨ ਹੋ ਗਈ ਕਿ ਹਾਂ ਮੇਰੇ ਤੋਂ ਸ਼ਾਇਦ ਕੋਈ ਗਲਤੀ ਹੋਈ ਹੈ। ਹੋਈਆਂ ਧੀਆਂ ਚੰਗੀਆਂ ਨੇ, ਹੋਣੀਆਂ ਜ਼ਰੂਰੀ ਨੇ, ਪਰ ਬਾਬਾ ਬੁੱਢਾ ਸਾਹਿਬ ਦੇ ਦਰ ਤੇ ਜਦੋਂ ਆਓ ਨਾ, ਇੱਕ ਗੱਲ ਚੇਤੇ ਰੱਖਿਓ, ਪਹਿਲੀ ਵਾਰੀ ਆ ਕੇ ਇਹ ਨਾ ਕਿਹਾ ਕਰੋ ਸਤਿਗੁਰੂ ਸੱਚੇ ਪਾਤਸ਼ਾਹ ਪੁੱਤਰ ਦੀ ਦਾਤ ਦੇ। ਜਿਹੜਾ ਪਹਿਲੀ ਵਾਰ, ਆਹ ਗੱਲ ਚੇਤੇ ਰੱਖਿਓ, ਜਿਹੜਾ ਪਹਿਲੀ ਵਾਰ ਗੰਢੇ ਤੇ ਪ੍ਰਸ਼ਾਦੇ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਬਾਪੂ ਦੀ ਗੋਦ ਦੇ ਵਿੱਚ ਆਉਂਦਾ ਨਾ, ਤੇ ਪਹਿਲੀ ਵਾਰ ਜਦੋਂ ਆਉਣਾ ਉਦੋਂ ਆ ਕੇ ਕਿਹਾ ਕਰੋ ਮਹਾਰਾਜ ਪਹਿਲਾਂ ਮੈਨੂੰ ਧੀ ਦੇ ਦੇ, ਬਾਅਦ ਚੋਂ ਪੁੱਤ ਦੇ ਦੇਈਂ। ਜੇ ਨਾ ਪੁੱਤਰ ਹੋਵੇ ਤੇ ਦੁਨੀਆ ਤੇ ਵੇਖ ਲਿਓ ਕਿਤੇ ਵੀ ਇਹ ਗੱਲ ਕਦੀ ਵੀ ਨਹੀਂ, ਬਾਬਾ ਬੁੱਢਾ ਸਾਹਿਬ ਅਗਲੀ ਵਾਰ ਤੁਹਾਡੀ ਗੋਦ ਦੇ ਵਿੱਚ ਪੁੱਤ ਦੀ ਦਾਤ ਪਾਏਗਾ, ਜੇ ਕਿਤੇ ਧੀ ਵੀ ਮੰਗੋਗੇ ਤਾਂ ਆ ਕੇ। ਤੇ ਇਹ ਗੁਰੂ ਨਾਨਕ ਦਾ ਦਰ ਹੈ, ਇਹ ਬਾਬਾ ਬੁੱਢਾ ਸਾਹਿਬ ਦਾ ਦਰ ਹੈ। ਉਹ ਕੁਰਕਸ਼ੇਤਰ ਵਾਲੀ ਬੀਬੀ ਨੇ ਜਦੋਂ ਤੀਜੀ ਧੀ ਤੋਂ ਬਾਅਦ ਆਣ ਕੇ ਅਰਦਾਸ ਕੀਤੀ ਤੇ ਦੋ ਜੋੜੇ ਪੁੱਤ ਹੋਏ। ਕੁਰਕਸ਼ੇਤਰ ਤੋਂ ਚੱਲ ਕੇ ਇੱਥੇ ਬਾਬਾ ਬੁੱਢਾ ਸਾਹਿਬ ਆਈ, ਦੋ ਜੋੜੇ ਪੁੱਤ ਹੋਏ ਬਾਅਦ ਦੇ ਵਿੱਚ। ਇਹ ਰਹਿਮਤਾਂ ਇਸ ਦਰ ਤੋਂ ਮਿਲਦੀਆਂ ਨੇ, ਪਰ ਇੱਥੇ ਧੀਆਂ ਵੀ ਮੰਗਿਆ ਕਰੋ, ਇੱਥੋਂ ਧੀਆਂ ਵੀ ਮਿਲਦੀਆਂ, ਪੁੱਤ ਵੀ ਮਿਲਦੇ ਨੇ। ਬਾਬਾ ਬੁੱਢਾ ਸਾਹਿਬ ਧੀਆਂ ਦਾ ਵਿਰੋਧੀ ਨਹੀਂ। ਸਤਿਗੁਰੂ ਕਿਰਪਾ ਕਰੇ, ਗੁਰੂ ਰਹਿਮਤ ਕਰੇ। ਬਾਪੂ ਦੇ ਦਰ ਤੇ ਆਇਆ, ਬੜਾ ਬੜੀ ਜ਼ਿਆਦੀ ਖੁਸ਼ੀ ਤੇ ਚਾਅ ਕਿ ਸਤਿਗੁਰੂ ਸੱਚੇ ਪਾਤਸ਼ਾਹ ਨਿਮਾਣਿਆਂ ਨੂੰ ਨਿਤਾਣਿਆਂ ਨੂੰ ਤੁਸੀਂ ਮਾਣ ਦਿੱਤਾ। ਸਾਡੀ ਮਾਂ ਨੇ ਵੀ ਕਿਤੇ ਇੱਥੇ ਅਰਦਾਸਾਂ ਕੀਤੀਆਂ ਸੀ ਤੇ ਅੱਜ ਅਸੀਂ ਤੁਹਾਡੇ ਕੋਲ ਇਹਨਾਂ ਸਟੇਜਾਂ ਤੇ ਅੱਜ ਬੈਠੇ ਹਾਂ। ਗੁਰੂ ਸਾਹਿਬ ਕਿਰਪਾ ਕਰੇ। ਵਿਚਾਰਾਂ ਕਰਦਿਆਂ ਤੋਂ ਅਨੇਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਧੰਨਵਾਦੀ ਹਾਂ ਸਾਰੇ ਮੈਨੇਜਮੈਂਟ ਦੇ, ਸਾਰੇ ਪ੍ਰਬੰਧਕਾਂ ਦੇ, ਜਿਨ੍ਹਾਂ ਨੇ ਮਾਣ ਬਖਸ਼ਿਆ।